ਸਤਿ ਸ਼੍ਰੀ ਅਕਾਲ ਦੋਸਤੋ, ਬੁੱਟਰ Dc Cafe channel ਤੇ ਸਾਰੇ ਦੋਸਤਾਂ ਦਾ ਮੋਸਟ welcome. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਇੱਕ ਵਿਸ਼ੇਸ਼ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੋਵੇਗਾ ਕਿ ਹੁਣ SSC MTS ਜਾਂ SSC GD ਦੇ ਜੋ ਵੀ ਫਾਰਮ ਆ ਰਹੇ ਹਨ, ਉਸ ਦੇ ਵਿੱਚ ਆਪਣੀ ਲਾਈਵ ਫੋਟੋ ਹੁੰਦੀ ਹੈ। ਸੋ ਲਾਈਵ ਫੋਟੋ ਨੂੰ ਲੈ ਕੇ ਕਈ ਵਾਰੀ ਸਾਨੂੰ ਪ੍ਰੋਬਲਮ ਆ ਜਾਂਦੀ ਹੈ ਕਿ ਤੁਹਾਡੀ ਫੋਟੋ ਬਿਲਕੁਲ ਕਲੀਅਰ ਅਪਲੋਡ ਨਹੀਂ ਹੁੰਦੀ। ਸੋ ਜੇਕਰ ਇਹ ਫੋਟੋ ਤੁਸੀਂ ਖੁਦ ਹੀ ਅਪਲੋਡ ਕਰ ਲਓਗੇ ਤਾਂ ਤੁਹਾਡੇ ਫਾਰਮ ਦੀ ਜਿਹੜਾ ਕਰੈਕਸ਼ਨ ਹੋਣ ਦੀ ਗੁੰਜਾਇਸ਼ ਬਹੁਤ ਘੱਟ ਜਾਵੇਗੀ। ਤੁਹਾਨੂੰ ਦੁਬਾਰਾ ਕੋਈ ਵੀ ਇਸ ਦੇ ਲਈ ਚਾਰਜਸ ਪੇ ਕਰਨ ਦੀ ਲੋੜ ਨਹੀਂ ਪਵੇਗੀ। ਸੋ ਇਸ ਲਈ ਆਪਾਂ ਇੱਕ ਵੀਡੀਓ ਬਣਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਆਪਾਂ ਇਹ ਬਿਲਕੁਲ ਕਲੀਅਰ ਕਰ ਦਿਆਂਗੇ ਕਿ ਤੁਸੀਂ ਖੁਦ ਘਰ ਬੈਠੇ ਹੀ ਆਪਣੀ ਜਿਹੜੀ ਸੈਲਫੀ ਉਹ ਕਿਸ ਤਰ੍ਹਾਂ ਲੈ ਸਕਦੇ ਹੋ ਔਰ ਆਪਣੇ ਫਾਰਮ ਨੂੰ ਵਧੀਆ ਤਰੀਕੇ ਨਾਲ ਸਬਮਿਟ ਕਿਵੇਂ ਕਰ ਸਕਦੇ ਹੋ। ਸੋ ਉਸ ਦੇ ਲਈ ਆਪਾਂ ਤੁਹਾਨੂੰ ਇੱਕ ਲਿੰਕ ਪ੍ਰੋਵਾਈਡ ਕਰਵਾ ਦਿਆ ਕਰਾਂਗੇ। ਸੋ ਉਸ ਲਿੰਕ ਤੇ ਜਾ ਕੇ ਤੁਸੀਂ ਇਸ ਵਾਲੇ ਮਾਈ SSC ਇਸ ਐਪ ਨੂੰ ਤੁਸੀਂ ਓਪਨ ਕਰ ਲੈਣਾ ਹੈ। ਓਪਨ ਕਰਨ ਤੋਂ ਬਾਅਦ ਇਸ ਤੇ ਇੱਕ ਇੰਟਰਫੇਸ ਆ ਜਾਵੇਗਾ। ਆਪਾਂ ਇੱਕ ਵਾਰ ਇਹਨੂੰ ਲੌਗਆਊਟ ਕਰਕੇ ਤੁਹਾਨੂੰ ਕਲੀਅਰ ਸਮਝਾ ਦਿੰਦੇ ਹਾਂ ਵੀ ਸ਼ੁਰੂ ਤੋਂ ਆਪਾਂ ਇਸ ਨੂੰ ਕਿਸ ਤਰ੍ਹਾਂ ਲੌਗਇਨ ਕਰਨਾ ਹੈ। ਸੋ ਇੱਥੇ ਤੁਸੀਂ ਗੈਟ ਸਟਾਰਟ ਤੇ ਕਰਨਾ ਹੈ। ਸੋ ਉਸ ਤੋਂ ਬਾਅਦ ਤੁਹਾਡੇ ਐਂਟਰ ਯੂਜ਼ਰ ਨੇਮ ਔਰ ਐਂਟਰ ਪਾਸਵਰਡ ਮੰਗੇਗਾ। ਜਿਵੇਂ ਕਿ ਮੇਰੇ ਕੋਲੇ ਪਹਿਲਾਂ ਹੀ ਇੱਕ ਆਈਡੀ ਪਾਸਵਰਡ ਇੱਥੇ ਸੇਵ ਕੀਤਾ ਹੋਇਆ ਹੈ, ਮੈਂ ਉਸ ਨੂੰ ਓਪਨ ਕਰ ਲੈਣਾ। ਸੋ ਇੱਥੇ ਆਪਾਂ ਆਪਣਾ ਕੈਪਚਾ ਲਗਾ ਕੇ, ਕੈਪਚਾ ਤੁਸੀਂ ਬਿਲਕੁਲ ਸਹੀ ਤਰੀਕੇ ਨਾਲ ਲਗਾਉਣਾ ਹੈ। ਕਈ ਵਾਰੀ ਤੁਸੀਂ ਕਹਿ ਦਿੰਦੇ ਹੋ ਕਿ ਕੈਪਚਾ ਸਹੀ ਲਗਾਉਂਦੇ ਨਹੀਂ, ਪਰ ਕਹਿ ਦਿੰਦੇ ਹੋ ਵੀ ਸਾਈਟ ਬਿਜੀ ਹੈ ਜਾਂ ਓਪਨ ਨਹੀਂ ਹੋ ਰਿਹਾ, ਤਾਂ ਉਹ ਇਸੇ ਕਰਕੇ ਹੋ ਰਿਹਾ ਕਿ ਤੁਸੀਂ ਕੈਪਚਾ ਕਈ ਵਾਰੀ ਗਲਤ ਹੁੰਦਾ ਹੈ। ਸੋ ਇਸ ਨੂੰ ਬਿਲਕੁਲ ਧਿਆਨ ਨਾਲ ਭਰਨਾ ਹੈ। ਉਸ ਤੋਂ ਬਾਅਦ ਤੁਸੀਂ ਲੌਗਇਨ ਤੇ ਕਲਿੱਕ ਕਰੋਗੇ ਔਰ ਐਕਸੈਪਟ ਕਰੋਗੇ। ਐਕਸੈਪਟ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਤੁਹਾਡਾ ਫਾਰਮ ਖੁੱਲ੍ਹ ਕੇ ਆ ਜਾਵੇਗਾ। ਸੋ ਜਿਵੇਂ ਕਿ ਆਪਾਂ ਦੇਖ ਲੈਂਦੇ ਹਾਂ, ਇੱਥੇ ਹੁਣ ਅਪਲੋਡਡ ਦੀ ਆਪਸ਼ਨ ਆ ਰਹੀ ਆ। ਸੋ ਇੱਥੇ ਆਪਣੇ ਕੋਲੇ ਕੈਮਰਾ ਆਪਸ਼ਨ ਆ ਜਾਏਗੀ ਕੈਪਚਰ ਦੀ। ਸੋ ਉਸੇ ਤੁਸੀਂ ਕੈਪਚਰ ਤੇ ਕਰਕੇ, ਠੀਕ ਹੈ, ਇਸ ਤਰ੍ਹਾਂ ਦੇ ਤੁਹਾਡੇ ਕੋਲੇ ਨਿਸ਼ਾਨ ਆ ਜਾਣਗੇ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਤਿੰਨੋਂ ਤਰੀਕੇ ਬਿਲਕੁਲ ਗਲਤ ਨੇ ਔਰ ਜੋ ਗ੍ਰੀਨ ਟਿਕ ਕੀਤਾ ਹੋਇਆ, ਇਹ ਤਰੀਕਾ ਫੋਟੋ ਕਰਨ ਦਾ ਬਿਲਕੁਲ ਸਹੀ ਹੈ। ਸੋ ਇਸੇ ਤਰੀਕੇ ਨਾਲ ਤੁਸੀਂ ਉਸ ਤੋਂ ਬਾਅਦ ਕੈਮਰਾ ਤੇ ਕਲਿੱਕ ਕਰੋਗੇ, ਉਸ ਤੋਂ ਬਾਅਦ ਇਸ ਨੂੰ ਐਕਸੈਪਟ ਕਰਕੇ, ਠੀਕ ਹੈ, ਉਸ ਤੋਂ ਬਾਅਦ ਤੁਹਾਡੇ ਕੋਲੇ ਕੈਮਰੇ ਦੀ ਆਪਸ਼ਨ ਆਏਗੀ, ਜਿਸ ਤਰ੍ਹਾਂ ਕਿ ਫੋਟੋ ਆ ਰਹੀ ਹੈ। ਸੋ ਇਸ ਤਰ੍ਹਾਂ ਤੁਸੀਂ ਉਸ ਤੋਂ ਬਾਅਦ ਅਪਲੋਡ ਤੇ ਕਲਿੱਕ ਕਰ ਦੇਣਾ ਹੈ। ਸੋ ਇਸ ਤਰ੍ਹਾਂ ਤੁਸੀਂ ਆਪਣੀ ਫੋਟੋ ਨੂੰ ਬੜੇ ਹੀ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਬਾਕੀ ਫਿਰ ਵੀ ਜੇ ਕਿਸੇ ਚੀਜ਼ ਦਾ ਤੁਹਾਨੂੰ ਨਾ ਪਤਾ ਲੱਗੇ ਤਾਂ ਤੁਸੀਂ ਮੇਰੇ ਦਿੱਤੇ ਗਏ ਨੰਬਰ ਤੇ ਮੇਰੇ ਨਾਲ ਸੰਪਰਕ ਕਰਕੇ ਇਸ ਚੀਜ਼ ਬਾਰੇ ਜਾਣਕਾਰੀ ਲੈ ਸਕਦੇ ਹੋ। ਇਸੇ ਤਰ੍ਹਾਂ ਦੇ ਇਨਫੋਰਮੇਟਿਵ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਦੇ ਨਾਲ ਹੀ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਿਓ ਤਾਂ ਜੋ ਹਰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦਾ ਰਹੇ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you so much.